ਮੈਂ ਪ੍ਰੈਗਨੈਂਟ ਸੀ ਮੈਂ ਆਪਣਾ ਟ੍ਰੀਟਮੈਂਟ ਲੈਣ ਸੁਨੀਤਾ ਹਸਪਤਾਲ ਗਈ ਬੰਦਨਾ ਹੋ ਵੀ ਬੰਦ ਹੋਣ ਤੋਂ ਬਾਅਦ ਕੰਟੀਨਿਊ ਅਸੀਂ ਜਾਂਦੇ ਰਹੇ ਲਗਭਗ 2 ਮਹੀਨਾ ਡੇਢ ਮਹੀਨਾ ਤੇ ਸਾਨੂੰ ਕਹਿੰਦੀ ਵੀ ਚੈੱਕ ਕਰਨਾ ਪੈਣਾ ਉਹਨਾਂ ਨੇ ਸਾਨੂੰ ਬਿਨਾਂ ਲੱਥੇ ਤੇ ਉਹਦਾ ਅਬੋਸ਼ਨ ਕਰਤਾ ਨਾ ਕੋਈ ਨੇ ਮੇਰੀ ਸਕੈਨ ਕੀਤੀ ਨਾ ਮੇਰੇ ਕੋਈ ਕਾਗਜ਼ਾਪਰ ਸੈਂਡ ਕਰਵਾਏ ਤੁਰੰਤ ਮੇਰਾ ਅਬੋਸ਼ਨ ਕਰਤਾ ਇਹ ਜਿਹੜਾ ਹਸਪਤਾਲ ਹੈ ਸੁਨੀਤਾ ਚੈਰੀਟੇਬਲ ਹਸਪਤਾਲ ਹੈ ਮੇਰਾ ਨਾਮ ਗੁਰਜੀਤ ਕੌਰ ਪਿੰਡ ਲੋਟਾ ਮੇਰਾ ਨਾਮ ਗੁਰਜੀਤ ਕੌਰ ਪਿੰਡ ਲੋਟਾ ਮੈਂ ਪ੍ਰੈਗਨੈਂਟ ਸੀਗੀ ਮੈਂ ਆਪਣਾ ਟ੍ਰੀਟਮੈਂਟ ਲੈਣ ਸੁਨੀਤਾ ਹਸਪਤਾਲ ਗਈ ਉਹਨੇ ਮੈਨੂੰ ਕਿੱਟ ਦੇਤੀ ਖਾਣ ਨੂੰ ਦਵਾਈ ਦਿੱਤੀ ਫਿਰ ਮੈਂ ਦਵਾਈ ਖਾਣ ਤੋਂ ਬਾਅਦ 3-4 ਦਿਨ ਬਾਅਦ ਉਹਨੇ ਮੈਨੂੰ ਫੇਰ ਬੁਲਾਇਆ ਮੇਰਾ ਬਲੀਡਿੰਗ ਸ਼ੁਰੂ ਹੋ ਗਈ ਬਲੀਡਿੰਗ ਸ਼ੁਰੂ ਹੋਣ ਤੋਂ ਬਾਅਦ ਉਹ ਫਿਰ ਉਹ ਮੈਂ ਕਿਹਾ ਮੈਨੂੰ ਬਲੀਡਿੰਗ ਜ਼ਿਆਦਾ ਹੁੰਦੀ ਹੈ ਫਿਰ ਉਹਨਾਂ ਨੇ ਮੈਨੂੰ ਅਬੋਰਸ਼ਨ ਕਰਵਾਉਣ ਦੀ ਸਲਾਹ ਦਿੱਤੀ ਕਹਿੰਦੇ ਤੁਸੀਂ ਅਬੋਰਸ਼ਨ ਕਰਵਾ ਲਓ ਫਿਰ ਉਹ ਅਬੋਰਸ਼ਨ ਉਹਨਾਂ ਨੇ ਮੇਰਾ ਨਾ ਕੋਈ ਸਕੇ ਨਾ ਕੋਈ ਉਹਨਾਂ ਨੇ ਮੇਰੀ ਸਕੈਨ ਕੀਤੀ ਨਾ ਮੇਰੇ ਕੋਈ ਕਾਗਜ਼ ਪਰ ਸੈਂਡ ਕਰਵਾਏ ਤੁਰੰਤ ਮੇਰਾ ਅਬੋਰਸ਼ਨ ਕਰਤਾ ਅਬੋਰਸ਼ਨ ਕਰਨ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਗਲੂਕੋਜ਼ ਲਵਾਇਆ ਦਵਾਈ ਦਿੱਤੀ ਘਰ ਨੂੰ ਭੇਜਤਾ ਉਹਨਾਂ ਨੇ ਫਿਰ ਕੁਝ ਦਿਨਾਂ ਬਾਅਦ ਆਪਾਂ ਜਾਂਦੇ ਰਹੇ ਮੈਨੂੰ ਰਾਹ ਨਹੀਂ ਆਇਆ ਮੇਰੀ ਬਲੀਡਿੰਗ ਵਾਧਦੀ ਗਈ ਫਿਰ ਉਹ ਅਬੋਰਸ਼ਨ ਕਰਨ ਤੋਂ ਬਾਅਦ ਉਦੋਂ ਮੈਨੂੰ ਫੇਰ ਉਹ ਅੰਦਰ ਬੁਲਾ ਕੇ ਮੇਰੀ ਮੰਮੀ ਮੇਰੇ ਨਾਲ ਸੀ ਬਾਹਰ ਨੂੰ ਗਏ ਹੋਏ ਤੇ ਇਹਨਾਂ ਨੂੰ ਆ ਕੇ ਮੈਂ ਦੱਸਿਆ ਵੀ ਮੇਰੀ ਐਦਾਂ ਹਾਲਤ ਜ਼ਿਆਦਾ ਖਰਾਬ ਹੈ ਇਹ ਮੇਰੇ ਨਾਲ ਗਏ ਸੀ ਨਹੀਂ ਤਾਂ ਹਸਪਤਾਲ ਵੀ ਉਹਨਾਂ ਨੂੰ ਕਿਹਾ ਵੀ ਤੁਸੀਂ ਦੇਖੋ ਇਹਦੀ ਜ਼ਿਆਦਾ ਹਾਲਤ ਖਰਾਬ ਹੈ ਉਹ ਅੰਦਰ ਜਾ ਕੇ ਉਹਨਾਂ ਨੇ ਮੈਨੂੰ ਫੇਰ ਦੇਖਿਆ ਉਹਨੇ ਮੇਰੀ ਫੇਰ ਫੇਰ ਮੇਰਾ ਵਾਸ਼ਨ ਕੀਤਾ ਉਹ ਵਾਸ਼ਨ ਕਰਨ ਤੋਂ ਬਾਅਦ ਫਿਰ ਮੰਮੀ ਨੇ ਮੇਰੀ ਨਾਲ ਕਿਹਾ ਵੀ ਇਹ ਤਾਂ ਤੁਰਬੀ ਨਹੀਂ ਹੁੰਦਾ ਇੰਨਾ ਜ਼ਿਆਦਾ ਕੰਮ ਖਰਾਬ ਹੈ ਵੀ ਤੁਸੀਂ ਇਹਨੂੰ ਚੰਗੀ ਤਰ੍ਹਾਂ ਦੇਖੋ ਸਹੀ ਉਹ ਕਹਿੰਦੀ ਕੁਝ ਨਹੀਂ ਹੈਗਾ ਮੈਂ ਦਵਾਈ ਦੇਤੀ ਠੀਕ ਹੈ ਜਦ ਕਿ ਉਹਨਾਂ ਮੇਰਾ ਫੇਰ ਵੀ ਨਾ ਕੋਈ ਉਹਨਾਂ ਮੇਰਾ ਸੈਂਡ ਲਈ ਨਾ ਮੇਰਾ ਕੋਈ ਉਹਨਾਂ ਨੇ ਕਾਗਜ਼ੇ ਪਰ ਸੈਂਡ ਕਰਵਾਈ ਸਿੱਧਾ ਮੇਰਾ ਵਾਸ਼ਿੰਗ ਦੋ ਵਾਰ ਉਹਨਾਂ ਨੇ ਮੇਰਾ ਮੈਨੂੰ ਬਿਨਾ ਦੱਸੇ ਮੇਰਾ ਵਾਸ਼ਿੰਗ ਕੀਤਾ ਅੰਦਰ ਲੈ ਜਾ ਕੇ ਵਾਸ਼ਿੰਗ ਕਰਨ ਤੋਂ ਬਾਅਦ ਮੇਰੀ ਮੇਰਾ ਖੂਨ ਬਹੁਤ ਜ਼ਿਆਦਾ ਬਲੀਡਿੰਗ ਜਾਂ ਇੰਨੀ ਜ਼ਿਆਦਾ ਹੋਣ ਲੱਗ ਗਈ ਵੀ ਮੈਂ ਤਾਂ ਉੱਥੇ ਬੈਠ ਵੀ ਨਹੀਂ ਤਾਂ ਹੁੰਦਾ ਉਸ ਤੋਂ ਬਾਅਦ ਫੇਰ ਆਪਾਂ ਨੂੰ ਉਹਨਾਂ ਨੇ ਗੁਰੂ ਘਰ ਦੇ ਕੇ ਘਰ ਨੂੰ ਭੇਜਤਾ ਦਵਾਈ ਲਾ ਕੇ ਫਿਰ ਉਸ ਤੋਂ ਦਵਾਈ ਦੇ ਕੇ ਫੇਰ ਘਰ ਜਾਣ ਤੋਂ ਬਾਅਦ ਮੇਰੀ ਹਾਲਤ ਜ਼ਿਆਦਾ ਖਰਾਬ ਹੋਣ ਲੱਗ ਪਈ ਫਿਰ ਆਪਾਂ ਕਟਾਰਿਆ ਹਸਪੀਟਲ ਪਹੁੰਚੇ ਕਟਾਰਿਆ ਹਸਪੀਟਲ ਪਹੁੰਚ ਕੇ ਉਹਨੇ ਮੈਨੂੰ ਦੱਸਿਆ ਮੈਂ ਉਹਨਾਂ ਨੂੰ ਕਿਹਾ ਵੀ ਮੇਰੀ ਐਦਾਂ ਸਿਹਤ ਖਰਾਬ ਹੈ ਮੈਂ ਪ੍ਰੈਗਨੈਂਸੀ 'ਚ ਹਾਂ ਮੈਨੂੰ ਉਹਨਾਂ ਨੇ ਦੋ ਵਾਰ ਵਾਚਨ ਕੀਤਾ ਉਹਨੇ ਮੇਰੀ ਦੇਖੀ ਰਿਪੋਰਟ ਹੋ ਗਈ ਨੇ ਤੁਸੀਂ ਤਾਂ ਪ੍ਰੈਗਨੈਂਟ ਆ ਵੀ ਐਨ ਐਮਐਮ ਦਾ ਤੁਹਾਡੇ ਅੰਦਰ ਪੀਸ ਹੈ ਫਿਰ ਉਹ ਉਹ ਕਹਿੰਦੇ ਤੁਸੀਂ ਐਦਾਂ ਕਰੋ ਨਮਨੂਰ ਹਸਪਤਾਲ ਜਾਓ ਉੱਥੋਂ ਤੋਂ ਸਕੈਨ ਕਰਵਾ ਕੇ ਲੈ ਕੇ ਆਓ ਉਸ ਜਦੋਂ ਸਕੈਨ ਕਰਦੇ ਸੀ ਉਹਨਾਂ ਨੇ ਮੇਰੇ ਜਿਆਦਾ ਦੇਖਿਆ ਉਹਨਾਂ ਨੂੰ ਸਿਹਤ ਜ਼ਿਆਦਾ ਖਰਾਬ ਹੈ ਉਹਨਾਂ ਨੇ ਮੇਰੇ ਤੁਰੰਤ ਆਪਰੇਸ਼ਨ ਦੀ ਸਲਾਹ ਦਿੱਤੀ ਵੀ ਅੰਦਰ ਕੱਟ ਲੱਗਿਆ ਵੀ ਉਹਨਾਂ ਨੇ ਦੱਸਿਆ ਵੀ ਅੰਦਰ ਬੱਚਾ ਦਾਣੇ ਨੂੰ ਕੱਟ ਲੱਗਿਆ ਵਾ ਜਿਹਦੇ ਨਾਲ ਬਲੀਡਿੰਗ ਰੁਕ ਨਹੀਂ ਰਹੀ ਬਲੀਡਿੰਗ ਜਦੋਂ ਬੈਠਦੀ ਆ ਉੱਠਦੀ ਆ ਹੋ ਜਾਂਦੀ ਆ ਜਿਹਦੀ ਖੂਨ ਤਾਂ ਨਹੀਂ ਬੰਦ ਹੁੰਦਾ ਫਿਰ ਉਹਨਾਂ ਨੂੰ ਕਿਹਾ ਉਹਨਾਂ ਨੇ ਕਿਹਾ ਵੀ ਮੇਰੇ ਹਸਬੰਦ ਨੂੰ ਕਿਹਾ ਵੀ ਤੁਹਾਨੂੰ ਸਾਨੂੰ ਫੈਸਲਾ ਦੱਸੋ ਸਾਨੂੰ ਤੁਰੰਤ ਤੁਹਾਡਾ ਆਪਰੇਸ਼ਨ ਕਰਨਾ ਪੈਣਾ ਈ ਫਿਰ ਉਹਨਾਂ ਨੇ ਆਪਰੇਸ਼ਨ ਕੀਤਾ ਮੇਰਾ ਮੈਂ ਨਮਨੂ ਨਮਨੂਰ ਹਸਪਤਾਲ ਦਾ ਬਹੁਤ ਧੰਨਵਾਦ ਕਰਦੀ ਆ ਤੇ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਤਾਂ ਧੰਨਵਾਦੀ ਆ ਜਿਨ੍ਹਾਂ ਨੇ ਮੈਨੂੰ ਇਨਸਾਫ ਦਿਵਾਇਆ ਮੈਂ ਚਾਹੁੰਦੀ ਆ ਵੀ ਅੱਗੇ ਵਾਸਤੇ ਕਿਸੇ ਨਾਲ ਇਦਾਂ ਨਾ ਹੋਵੇ ਜਿਦਾ ਉਹਨਾਂ ਨੇ ਮੇਰੇ ਨਾਲ ਕੀਤਾ ਸੁਨੀਤਾ ਹਸਪਤਾਲ ਨੇ ਸੁਨੀਤਾ ਦਾ ਖਾਸ ਕਰਕੇ ਬਹੁਤ ਬਹੁਤ ਧੰਨਵਾਦ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਤੁਹਾਡੇ ਨਾਲ ਇਹ ਇੱਕੋ ਮਾਮਲਾ ਆਇਆ ਸੀਗਾ ਤੁਹਾਡੀ ਬਾਈਕ ਦੇ ਨਾਲ ਹੋਇਆ ਸੀਗਾ ਉਹ ਕੀ ਮਾਮਲਾ ਸੀਗਾ ਤੇ ਕਿੱਦਾਂ ਹੋਇਆ ਮੈਂ ਗੁਰਪ੍ਰੀਤ ਸਿੰਘ ਸਾਨੂੰ ਫੂਜਾਗਰ ਸਿੰਘ ਪਿੰਡ ਲੋਟਾ ਮੇਰੀ ਨਾ ਵਾਈਫ ਪ੍ਰੈਗਨੈਂਟ ਸੀ ਅਸੀਂ ਸਨੀਤਾ ਹਸਪੀਟਲ ਗਏ ਉਹਨਾਂ ਨੇ ਉਹਨਾਂ ਨੇ ਚੈੱਕ ਕੀਤਾ ਉਹ ਕਹਿੰਦੇ ਵੀ ਪ੍ਰੈਗਨੈਂਟ ਆ ਪ੍ਰੈਗਨੈਂਟ ਦੀ ਜਗ੍ਹਾ ਉਹਨਾਂ ਨੇ ਸਾਨੂੰ ਦੇ ਦਿੱਤੀ ਕਿੱਟ ਖਾਣ ਨੂੰ ਵੀ ਕਿੱਟ ਖਾ ਲਓ ਕੋਈ ਗੱਲ ਨਹੀਂ ਵੀ ਇੱਕ ਦੋ ਦਿਨਾਂ ਬਾਅਦ ਤੁਸੀਂ ਸਾਡੇ ਕੋ ਆ ਜਿਓ ਇੱਕ ਦੋ ਦਿਨਾਂ ਬਾਅਦ ਅਸੀਂ ਉਹਨਾਂ ਕੋ ਦੁਬਾਰਾ ਗਏ ਤਾਂ ਬਲੀਡਿੰਗ ਨਹੀਂ ਹੋਈ ਮੁੜ ਕੇ 2-4 ਦਿਨ ਸਾਨੂੰ ਫੇਰ ਬੁਲਾਇਆ ਉਹਨਾਂ ਨੇ ਫੇਰ ਗਏ ਉਹ ਫੇਰ ਵੀ ਬਲੀਡਿੰਗ ਹੋਣ ਲੱਗ ਪਈ ਤਾਂ ਬਲੀਡਿੰਗ ਬੰਦ ਨਾ ਹੋਵੇ ਬੰਦ ਨਾ ਹੋਵੇ ਬੰਦ ਹੋਣ ਤੋਂ ਬਾਅਦ ਕੰਟੀਨਿਊ ਅਸੀਂ ਜਾਂਦੇ ਰਹੇ ਕਈ ਮਹੀਨਾ ਡੇਢ ਮਹੀਨਾ ਤੇ ਸਾਨੂੰ ਕਹਿੰਦੀ ਵੀ ਚੈੱਕ ਕਰਨਾ ਪੈਣਾ ਉਹਨਾਂ ਨੇ ਸਾਨੂੰ ਬਿਨਾਂ ਦੱਸੇ ਤੇ ਉਹਦਾ ਅਬੋਰਸ਼ਨ ਕਰਤਾ ਅਬੋਰਸ਼ਨ ਕਰਤਾ ਅਬੋਰਸ਼ਨ ਕਰਨੇ ਤੇ ਬਾਅਦ ਸਾਨੂੰ ਉਹਨਾਂ ਨੇ ਘਰ ਭੇਜਤਾ ਫੇਰ ਸਾਨੂੰ ਪੰਜ ਚਾਰ ਦਿਨ 8-10 ਦਿਨ ਬੁਲਾਉਂਦੇ ਰਹੇ ਆਈ ਜਾਂਦੇ ਰਹੇ ਆਉਂਦੇ ਰਹੇ ਗੁਲੂ ਕੁਝ ਲਾਉਂਦੇ ਸੀ ਗੁਲੂ ਕੁਝ ਲਾਉਣ ਤੋਂ ਬਾਅਦ ਸਾਨੂੰ ਵਾਪਸ ਘਰ ਭੇਜ ਦਿੰਦੀ ਸੀ ਤੇ ਮੁੜ ਕੇ ਉਹ ਬਲੀਡਿੰਗ ਫੇਰ ਨਾ ਹਟੇ ਦੁਬਾਰਾ ਫੇਰ ਚੈੱਕ ਕੀਤਾ ਚੈੱਕ ਕਰਨੇ ਤੇ ਬਾਅਦ ਦੁਬਾਰਾ ਫੇਰ ਪ੍ਰੈਗਨਨਸੀ ਪੋਜ਼ਿਟਿਵ ਆਵੇ ਦੇ ਮੈਂ ਆਪਣੀ ਮਰਜ਼ੀ ਨਾਲ ਮੈਂ ਨਾ ਇਹਨੇ ਕੋਈ ਸਿਟੀ ਸਕੈਨ ਕਰਾਈ ਨਾ ਕੋਈ ਟੈਸਟ ਕੀਤਾ ਅਸੀਂ ਸਕੈਨ ਕਰਾਣ ਗਏ ਤੇ ਸਕੈਨ ਦੇ ਵਿੱਚ ਆਪਣੀ ਮਰਜ਼ੀ ਨਾਲ ਸਕੈਨ ਕਰਾਣ ਗਿਆ ਸਕੈਨ ਦੇ ਵਿੱਚ ਲਿਖਿਆ ਵਾ ਵੀ ਉਹਦੇ ਵਿੱਚ ਵੀ ਇਹਦੇ ਅੰਦਰ ਐਨ ਐਮ ਐਮ ਦਾ ਪੀਸ ਹੈਗਾ ਆ ਤੇ ਮੈਂ ਆ ਕੇ ਇਹਨਾਂ ਨੂੰ ਸਕੈਨ ਦਿਖਾ ਲਈ ਮੈਂ ਆਪਣੀ ਮਰਜ਼ੀ ਨਾਲ ਲਿਆਇਆ ਕਰਾ ਕੇ ਲਿਆ ਕੇ ਦਿਖਾ ਲਈ ਮੈਨੂੰ ਕਹਿੰਦੀ ਵੀ 2-3000 ਲਾਇਆ ਆ ਰਾਮ ਆ ਗਿਆ ਤੇ ਇਸ ਸਕੈਨ ਦੇ ਵਿੱਚ ਕੁਝ ਵੀ ਨਹੀਂ ਹੈਗਾ ਕੋਈ ਕੁਝ ਨਹੀਂ ਹੈਗਾ ਬਿਲਕੁਲ ਕਲੀਅਰ ਆ ਤੂੰ ਟੈਨਸ਼ਨ ਨਾ ਲਾਉਂ ਜਾ ਅਸੀਂ ਕੰਟੀਨਿਊ ਫੇਰ ਸਾਨੂੰ ਬੁਲਾਦੀ ਰਹੀ ਸਵੇਰ ਨੂੰ ਬੁਲਾ ਲੈਣਾ ਗੁੱਲੂ ਕੋਈ ਲਾ ਕੇ ਸ਼ਾਮ ਨੂੰ ਭੇਜ ਦੇਣਾ ਸਵੇਰ ਨੂੰ ਬੁਲਾ ਲੈਣਾ ਸ਼ਾਮ ਨੂੰ ਭੇਜ ਦੇਣਾ ਫੇ ਮੇਰੀ ਮੰਮੀ ਬਾਹਰੋਂ ਆਏ ਜਰਮਨ ਗਏਬ ਤੇ ਮੇਰੀ ਦੀਦੀ ਕੋਲੋਂ ਜਦੋਂ ਬਾਹਰੋਂ ਆਏ ਤੇ ਮੇਰੀ ਮਾਤਾ ਲੈ ਕੇ ਗਏ ਮੇਰੀ ਮਾਤਾ ਨੂੰ ਕਹਿੰਦੀ ਦੁਬਾਰਾ ਇਹਦਾ ਚੈੱਕਅਪ ਕਰਨਾ ਪੈਣਾ ਉਹ ਦੁਬਾਰਾ ਅੰਦਰ ਲੈ ਗਈ ਅੰਦਰ ਲੈਣਾ ਚੈੱਕ ਕਰਨ ਦੇ ਬਹਾਨੇ ਉਹਨੇ ਦੁਬਾਰਾ ਦੁਬਾਰਾ ਫੇਰ ਅਬੋਰਸ਼ਨ ਕੀਤਾ ਉਹਗਾ ਮੇਰੀ ਘਰ ਵਾਲੀ ਬਾਹਰ ਆਈ ਤੇ ਮੇਰੀ ਮਾਤਾ ਨੂੰ ਦੱਸਿਆ ਵੀ ਹਾਂ ਮੇਰਾ ਦੁਬਾਰਾ ਫੇਰ ਇਹਨੇ ਅਬੋਰਸ਼ਨ ਵਾਂਗੂ ਕੀਤਾ ਜਦੋਂ ਇਹਨੇ ਦੂਈ ਬਰੀ ਅਬੋਰਸ਼ਨ ਕੀਤਾ ਉਹਦੇ ਬੱਚਾਦਾਨ ਜੀ ਨਗੇ ਤੋਂ ਬੱਚੇ ਦਾਨੀ ਦੇ ਵਿੱਚ ਕੱਟ ਲੱਗ ਗਿਆ ਕੱਟ ਲੱਗਣ ਤੋਂ ਬਾਅਦ ਅਸੀਂ ਇਹਨਾਂ ਨੂੰ ਗਲੂ ਕੋਹ ਲਾਇਆ ਗਲੂ ਕੋਹ ਲਾਣ ਤੋਂ ਬਾਅਦ ਅਸੀਂ ਘਰ ਆ ਗਏ ਸਵੇਰ ਨੂੰ ਬਾਈਫ ਦੀ ਸਿਹਤ ਜਿਆਦਾ ਖਰਾਬ ਹੋ ਗਈ ਤੇ ਮੈਂ ਕਿਹਾ ਵੀ ਚਲ ਨਹੀਂ ਰਾਮ ਆਦਾ ਸੀ ਪੁੱਛੀ ਵੀ ਜਾਂਦੇ ਆ ਵੀ ਤੁਹਾਨੂੰ ਨਹੀਂ ਸਮਝ ਆਦੀ ਤੁਹਾਨੂੰ ਦੱਸ ਦੋ ਕਿ ਅਸੀਂ ਹੁਦਰ ਦਿਖਾ ਲੰਨੇ ਇਹ ਸਾਨੂੰ ਜਾਣ ਨਹੀਂ ਮੇਰੀ ਟੈਨਸ਼ਨ ਆ ਤੂੰ ਟੈਨਸ਼ਨ ਨਾ ਲਓ ਮੈਂ ਬੈਠੀ ਆ ਮੈਂ ਬੈਠੀ ਹਾਂ ਜੇ ਸਿਹਤ ਜਿਆਦਾ ਖਰਾਬ ਹੋ ਗਈ ਮੈਂ ਕਟਾਰੀ ਦੇ ਲਿਆ ਮੈਂ ਕਿਹਾ ਨਹੀਂ ਰਾਮ ਆਦਾ ਪਕਟਾਰੀ ਦਿਖਾ ਲੰਨੇ ਜਾ ਕਿਟਾਰੀਏ ਦੇ ਗਏ ਕਿਟਾਰੀਏ ਦੀ ਮੈਡਮ ਨੇ ਟੈਸਟ ਕੀਤਾ ਉਹ ਕਹਿੰਦੇ ਪੋਜ਼ਿਟਿਵ ਆ ਵੀ ਤੁਹਾਡੀ ਸਕੈਨ ਕਰਾਣੀ ਪੈਣੀ ਆ ਵੀ ਤੁਸੀਂ ਨਮਨੂਰ ਦੇ ਪਹਿਲਾਂ ਸਕੈਨ ਲਿਆਓ ਕਰਾ ਕੇ ਜਦੋਂ ਅਸੀਂ ਸਕੈਨ ਕਰਾਨ ਗਏ ਤਾਂ ਡਾਕਟਰਾਂ ਨੇ ਸਕੈਨ ਕੀਤੀ ਉੱਥੇ ਬੇਹੋਸ਼ ਹੋ ਗਏ ਸਿਹਤ ਜਿਆਦਾ ਖਰਾਬ ਹੋ ਗਈ ਉਹ ਡਾਕਟਰਾਂ ਨੇ ਬਾਹਰ ਆ ਕੇ ਮੈਨੂੰ ਦੱਸਿਆ ਵੀ ਇਹਦੇ ਬੱਚੇਦਾਨੀ ਦੇ ਵਿੱਚ ਕੱਟ ਲੱਗਿਆ ਵਾ ਵੀ ਕੱਟ ਲੱਗਣ ਕਾਰਨ ਵੀ ਬੱਚੇਦਾਨੀ ਦੇ ਕੱਟ ਲੱਗਣ ਦੇ ਕਾਰਨ ਪੇਟ ਵਿੱਚ ਬਲੱਡ ਪੈ ਰਿਆ ਵੀ ਹੁਣ ਤੁਸੀਂ ਨਾ ਕਿਤੇ ਰੈਫਰ ਦੇ ਚੱਕਰ ਚ ਪਿਓ ਨਾ ਤੁਸੀਂ ਕਿ ਕਿਸੇ ਦੀ ਸਲਾਹ ਚੱਕਰ ਚ ਪਏ ਹੋ ਵੀ ਮੈਡਮ ਨੂਰ ਨੂੰ ਅੰਦਰ ਮਿਲ ਕੇ ਉਹਨੂੰ ਕਹਿ ਦੋ ਵੀ ਤੁਸੀਂ ਕਰਨਾ ਜੋ ਕਰਨਾ ਉਹਨਾਂ ਨੇ 15 20 ਮਿੰਟਾਂ ਦੇ ਵਿੱਚ ਵਿੱਚ ਅੰਦਰ ਲਈ ਜਾ ਕੇ ਪੇਟ ਖੋਲ ਕੇ ਤੇ ਬੱਚਾ ਤਾਂ ਨਹੀਂ ਮੈਨੂੰ ਦਿਖਾ ਲਈ ਵੀ ਆ ਫਲਾਨੀ ਜਗ੍ਹਾ ਤੇ ਕੱਟ ਲੱਗਿਆ ਵਾ ਵੀ ਆ ਬਲੀਡਿੰਗ ਆ ਉਹਨਾਂ ਨੇ ਸਹੀ ਕੀਤਾ ਮੈਡਮ ਨੂਰ ਦਾ ਬਹੁਤ ਧੰਨਵਾਦ ਆ ਮੇਰੀ ਘਰ ਵਾਲੀ ਦੀ ਜਾਨ ਬਚੀ ਮੇਰੇ ਬੱਚੇ ਛੋਟੇ ਛੋਟੇ ਆ ਜੀ ਮੈਨੂੰ ਕਿਤੇ ਜਾਣੇ ਨਹੀਂ ਦਿੱਤਾ ਦੇ ਉਸ ਤੋਂ ਬਾਅਦ ਤੁਸੀਂ ਇੰਕੁਆਰੀ ਪਾਇਸੀ ਜਾਂ ਕਿਆ ਕੀਤਾ ਹਾਂਜੀ ਮੈਂ ਸਿਵਲ ਸਰਜਨ ਦੇ ਦਰਖਾਸਤ ਦਿੱਤੀ ਐ ਐਸਐਸਪੀ ਦੇ ਦੇ ਡੀਸੀ ਦੇ ਸਾਰਿਆਂ ਨੇ ਦਰਖਾਸਤ ਦਿੱਤੀ ਦਰਖਾਸਤ ਦੇਣ ਤੋਂ ਬਾਅਦ ਮੈਨੂੰ ਕੋਈ ਇਨਸਾਫ ਨਹੀਂ ਮਿਲਦਾ ਸੀ ਕੋਈ ਇਨਸਾਫ ਨਹੀਂ ਮਿਲਦਾ ਸੀ ਕੇ ਸਿਵਲ ਸਰਜਨ ਦੇ ਜਾ ਕੇ ਪੁੱਛਦੇ ਸੀ ਅਸੀਂ ਉਹ ਕਹੀ ਜਾਂਦੇ ਤੇ ਵੀ ਉਹ ਸੁਣੀ ਤਾਂ ਨਹੀਂ ਮੇਰੇ ਪਰ ਇੱਕ ਕੇਸ ਬਾਤ ਤਾਂ ਵੀ ਮੈਨੂੰ ਰਸਮੰਤ ਕਰਦਾ ਰਸਮੰਤ ਕਰਦਾ ਮੈਨੂੰ ਹਾਂਜੀ ਮੇਤੇ ਕੇਸ ਬਾਤ ਤਾਂ ਵੀ ਮੈਨੂੰ ਰਸਮੰਤ ਕਰਦਾ ਤੇ ਕੇਸ ਕਰਨ ਅਸੀਂ ਸਿਵਲ ਸਰਜਨ ਨੂੰ ਜਾ ਕੇ ਪੁੱਛਦੇ ਸੀ ਸਿਵਲ ਸਰਜਨ ਕਹਿੰਦੀ ਸੀ ਵੀ ਤੁਹਾਡੇ ਉਹਨੇ ਤੁਹਾਡੇ ਪਰ ਕੇਸ ਪਾਇਆ ਵੈ ਇਸ ਕਰਕੇ ਹਜੇ ਅਜੇ ਕੁਝ ਨਹੀਂ ਕਰ ਸਕਦੇ ਤੇ ਨੇ ਐਸ ਐਚਓ ਬੜਾ ਚੋਰ ਤੇ ਪੁਲਿਸ ਡੀ ਐਸ ਪੀ ਦੀ ਨਮਾਸ਼ੇਰ ਉਹਨਾਂ ਨੇ ਮੈਨੂੰ ਇਨਸਾਫ ਦਵਾਇਆ ਤੇ ਮੈਂ ਬਹੁਤ ਧੰਨਵਾਦ ਕਰਦਾ ਹਾਂ ਪੁਲਿਸ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਇਹਨਾਂ ਨੂੰ ਰੈਸਟ ਕੀਤਾ ਤੇ ਭੋਲੇ ਭਾਲੇ ਲੋਕਾਂ ਦੀ ਜਾਨ ਬਚੀ ਦੇ ਖਿਲਾਫ ਤੁਸੀਂ ਇੱਕ ਮਾਮਲਾ ਦਰਜ ਕੀਤਾ ਇਹ ਪੂਰਾ ਮਾਮਲਾ ਕੀ ਹੈ ਇਸ ਹੋਂਦੇ ਗੋਪੀ ਸਿੰਘ ਨੇ ਇੱਕ ਦਰਖਾਸਤ ਹੈਲਥ ਡਿਪਾਰਟਮੈਂਟ ਦੇ ਕੋਲ ਕੀਤੀ ਸੀ ਕਿ ਮੇਰੀ ਵਾਈਫ ਗੁਰਜੀਤ ਕੌਰ ਦਾ ਇਲਾਜ ਡਾਕਟਰ ਸੁਨੀਤਾ ਸ਼ਰਮਾ ਵੱਲੋਂ ਆਪਣੇ ਹਸਪੀਟਲ ਵਿੱਚ ਠੀਕ ਤਰੀਕੇ ਨਾਲ ਨਹੀਂ ਕੀਤਾ ਗਿਆ ਜਿਸ ਹੋਂਦੇ ਹੈਲਥ ਡਿਪਾਰਟਮੈਂਟ ਵੱਲੋਂ ਇੱਕ ਸੈੱਟ ਬਣਾਈ ਗਈ ਸੀ ਡਿਊਰਿੰਗ ਸੈੱਟ ਦੀ ਇਨਕੁਆਰੀ ਦੇ ਦੌਰਾਨ ਜੋ ਰਿਕਾਰਡ ਸਨੀਤਾ ਡਾਕਟਰ ਸੁਨੀਤਾ ਸ਼ਰਮਾ ਵੱਲੋਂ ਤੇ ਕੰਪਲੇਂਟਡ ਵੱਲੋਂ ਦਿੱਤੇ ਗਏ ਸੀ ਉਹਨਾਂ ਨੂੰ ਵਾਚ ਕੇ ਜਿਹੜੇ ਡਾਕਟਰ 스ਨੀਤਾ ਨੂੰ ਆਪਣੀ ਡਿਗਰੀ ਸੰਬੰਧੀ ਰਿਕਾਰਡ ਦਿੱਤਾ ਗਿਆ ਉਸ ਨੂੰ ਜਦੋਂ ਵੈਰੀਫਾਈ ਕੀਤਾ ਗਿਆ ਤਾਂ ਉਹ ਡਿਗਰੀ ਤੇ ਜਿਹੜੇ ਡਾਕੂਮੈਂਟਸ ਸੀਗੇ ਉਹ ਝਾਲੀ ਪਾਏ ਗਏ ਜਿਸ ਤੇ ਵਿਭਾਗ ਦੇ ਸਿਟੀ ਵੱਲੋਂ ਇੱਕ ਰਿਪੋਰਟ ਬਣਾ ਕੇ ਭੇਜੀ ਗਈ ਕਿ ਇਹ ਸਾਰਾ ਝਾਲੀ ਇੱਕੋ ਡਿਗਰੀ ਚਾਲੀਆ ਉਹਦੇ ਸੰਬੰਧੀ ਐਫਆਈਆਰ ਲਾਚ ਕੀਤੀ ਹੈ ਉਹ ਸੰਬੰਧੀ ਐਸਐਸਬੀ ਮਾਨ ਜੋਗ ਐਸਐਸਬੀ ਸਾਹਿਬ ਭੇਜੀ ਗਈ ਰਿਪੋਰਟ ਦੇ ਵਿਹਾਰੇ ਸਿਟੀ ਬਲਾਚੋਠਾਣੇ ਵਿੱਚ ਪੱਤਰ ਦਰਜ ਕੀਤਾ ਗਿਆ ਸੀ ਅਤੇ ਡਾਕਟਰ 스ਨੀਤਾ ਦੀ ਸੰਬੰਧੀ ਅਰੈਸਟ ਪਾ ਲਈ ਗਈ ਹੈ ਉਸ ਦੀ ਤਫਤੀਸ਼ ਜਾਰੀ ਇਸ ਅਸਥਾਨਮ ਬਲਾਚੌਰ ਵਿੱਚ ਕਿੱਥੇ ਸੜਿਆ ਹੈ ਜਿਹੜਾ ਹਸਪਤਾਲ ਹੈ ਸਨੀਤਾ ਚੈਰੀਟੇਬਲ ਹਸਪਤਾਲ ਹੈ ਬਲਾਚੌਰ ਵਿੱਚ ਹਕੀਕੀ ਸੈਕਸ਼ਨ ਕੀ ਧਾਰਾ ਲੱਗੀ ਹੈ ਸਰ ਅੰਡਰ ਸੈਕਸ਼ਨ 420 466 68 122 ਆਈਵੀਸੀ ਲੱਗੀ ਹੋ ਸਕਦਾ ਕਿ ਉਹ ਗ੍ਰਿਫਤਾਰੀ ਉਸki ਹੋ ਗਈ ਹੈ ਗ੍ਰਿਫਤਾਰੀ ਹੋ ਚੁੱਕੀ ਹੈ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਉਸ ਤੋਂ ਬਾਅਦ ਅਗਲੀ ਕ੍ਰਿਪਤੀ ਜਾਰੀ ਹੈ ਅਜਾ ਕਿ ਨਾ ਹਸਪਤਾਲੇ ਉਸki ਸਿਲ ਵੀ ਹੋਣੀ ਹੈ ਸਰ ਉਸ ਨੂੰ ਅਸੀਂ ਸਿਵਲ ਹਸਪਤਾਲ ਸਿਵਲ ਸਜਨਾਤਾ ਟਾਇਰ ਪਰ क्योंकि सेहत में पता लगे तीन साल कई साल दो तीन साल से लगातार चला रहे हैं वो पता लगे सामने हेल्थ डिपार्टमेंट ड्यूरिंग इन्वेस्टिगेशन जा रही है और कई काम और भी कंपनी इस इस वाले इन्वेस्टिगेशन जा, जा? जा रही है ड्यूरिंग इन्वेस्टिगेशन जे कोई और भी फैक्ट्स ऑन दे वो शेयर कीते